ਸਾਰਾ ਦੱਸੋ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ?
ਮੇਰਾ ਨਾਮ ਰੁਪਿੰਦਰ ਕੌਰ ਆ। ਮੈਂ ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਆ। ਮੈਂ ਇੱਥੇ ਰਿਹਾਇਸ਼ ਕੀਤੀ ਆ ਅੰਮ੍ਰਿਤਸਰ 'ਚ।
ਅੱਛਾ ਜੀ।
ਮੈਂ ਅੰਮ੍ਰਿਤਸਰ 'ਚ ਰਿਹਾਇਸ਼ ਕੀਤੀ ਆ। ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ।
ਕਿੰਨੀ ਦੇਰ ਹੋ ਗਈ ਤੁਹਾਨੂੰ? ਅ,
ਮੈਨੂੰ ਇੱਥੇ ਅੰਮ੍ਰਿਤਸਰ 'ਚ ਰਹਿੰਦਿਆਂ ਨੂੰ ਮੈਨੂੰ ਘੱਟ ਤੋਂ ਘੱਟ ਪੰਦਰਾਂ ਸਾਲ ਹੋ ਗਏ ਨੇ।
ਹਾਂਜੀ।
ਪੰਦਰਾਂ ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ 'ਤੇ ਲਾਏ ਸੀ, ਆਪ ਵੀ ਲੱਗੀ ਸੀ। ਮੈਂ ਲੋਕਾਂ ਦੇ ਭਾਂਡੇ ਮਾਂਜੇ ਆ, ਲੋਕਾਂ ਦਾ ਮੈਂ ਫਲੱਸ਼ਾਂ ਸਾਫ਼ ਕੀਤੀਆਂ ਨੇ, ਕੱਪੜੇ ਧੋਤੇ ਆ, ਮਿਹਨਤ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ। ਮੈਂ ਪਹਿਲਾਂ ਰੈਂਟ 'ਤੇ ਕਿਤੇ ਹੋਰ ਰਹਿੰਦੀ ਸੀ। ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਸੀ ਅਤੇ ਉੱਥੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਰੱਖ ਲਿਆ, ਰਾਜੇ ਕੇ ਘਰ ਰੱਖ ਲਿਆ, ਸਤਨਾਮ ਸਿੰਘ ਡਾਕਟਰ ਦੇ ਘਰ। ਉਹ
ਉਹਨਾਂ ਘਰ ਤੁਸੀਂ ਕੰਮ ਅ, ਰਹਿੰਦੇ ਸੀ ਉਹਨਾਂ ਦੇ ਘਰ?
ਉਹਨਾਂ ਦੇ ਘਰ ਮੈਂ ਸਮਾਨ ਰੱਖਿਆ, ਮੈਂ ਰਹਿੰਦੀ ਸੀ।
ਅੱਛਾ ਜੀ।
ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੁਰ ਗਈ। ਮੇਰਾ ਮੁੰਡਾ ਜਿਹੜਾ ਮਾੜੀ ਸੈਟੀ 'ਚ ਬਹਿ ਗਿਆ ਸੀ। ਮੈਂ ਉੱਥੋਂ ਬਠਿੰਡੇ ਤੁਰ ਗਈ। ਇਹਨਾਂ ਨੂੰ ਮੈਂ ਕਿਰਾਇਆ ਮਹੀਨੇ ਬਾਅਦ ਰੈਂਟ ਦੋ ਹਜ਼ਾਰ ਰੁਪਈਆ ਮੈਂ ਪਾਉਂਦੀ ਸੀ। ਇਹਨਾਂ ਨੇ ਮੇਰਾ ਰੈਂਟ ਕਿਸੇ ਵੇਲੇ ਜਮ੍ਹਾਂ ਹੋ ਜਾਣਾ, ਕਿਸੇ ਵੇਲੇ ਕੋਈ ਘਰ 'ਚ ਮੁਸ਼ਕਲ ਆ ਜਾਣੀ ਅਤੇ ਮੇਰੇ ਬੇਟੇ ਨੇ ਦਿੱਲੀਓਂ ਕਿਰਾਇਆ ਇਹਨਾਂ ਨੂੰ ਪਾਉਣਾ। ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ। ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ। ਉਹਦੇ ਤੋਂ ਬਾਅਦ ਮੁੜ ਕੇ ਮੇਰਾ ਕਿਰਾਇਆ ਜੁੜ ਗਿਆ ਦੋ ਮਹੀਨਿਆਂ ਦਾ, ਤਿੰਨਾਂ ਮਹੀਨਿਆਂ ਦਾ ਮੇਰੇ ਕਿਰਾਇਆ ਮੇਰੇ ਬੇਟੇ ਨੇ ਪਾਇਆ ਵਾ। ਉਹ ਸਾਡੇ ਕੋਲ ਸਾਰੇ ਸਬੂਤ ਪਏ ਨੇ। ਉਹ ਤੋਂ ਬਾਅਦ ਜਿਹੜਾ ਮੈਂ ਕਿਰਾਇਆ ਦਿੱਤਾ ਵਾ, ਦੋ ਮਹੀਨਿਆਂ ਦਾ ਕਿਰਾਇਆ ਮੇਰਾ ਦੇਣ ਵਾਲਾ ਸੀ। ਇਹਨਾਂ ਨੇ ਮੈਨੂੰ ਫੋਨ ਲਾਇਆ ਵਾ, ਪੰਜਵੇਂ ਮਹੀਨੇ ਦੀ ਤਿੰਨ ਤਰੀਕ ਨੇ ਮੈਨੂੰ ਫੋਨ ਲਾਇਆ ਵੀ ਮਨਜੀਤ, ਚਾਹੇ ਤੇ ਸਾਨੂੰ ਰੁਪਿੰਦਰ ਕਿਰਾਇਆ ਦੇ, ਨਹੀਂ ਤੇ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਰੱਖ ਦਿੰਦੇ ਹਾਂ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮਾਲਕ ਮਕਾਨ ਇਦਾਂ ਹੀ ਕਰਦੇ ਹੁੰਦੇ ਆ, ਐਡੇ ਛੇਤੀ ਸਮਾਨ ਕਿਹੜਾ ਕੱਢ ਦੇਣਗੇ। ਮੈਂ ਇਹਨਾਂ ਨੂੰ ਕਹਿ ਤਾ, ਇਹਦੀ ਮੰਮਾ ਨਾਲ ਗੱਲ ਹੋਈ ਆ, ਮੈਂ ਕਿਹਾ ਦੀਦੀ ਮੇਰਾ ਸਮਾਨ ਨਾ ਕੱਢਿਓ, ਤੁਸੀਂ ਇੱਦਾਂ ਕਰੋ, ਮੇਰਾ ਤੇਰਾਂ ਹਜ਼ਾਰ ਦਾ ਕੂਲਰ ਆ, ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ 'ਤੇ ਰੱਖ ਲਿਓ। ਮੈਂ ਜਦੋਂ ਆਊਂਗੀ, ਇਸ ਛੇਵੇਂ ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ। ਛੇਵਾਂ ਮਹੀਨਾ ਇਹਨਾਂ ਮੈਨੂੰ ਪੈਣ ਨਹੀਂ ਦਿੱਤਾ। ਇਹਨਾਂ ਮੇਰਾ ਸਮਾਨ ਕੱਢ ਕੇ ਸਰ ਵੇਚ ਦਿੱਤਾ ਹੋਇਆ ਵਾ।
ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਜਿਹੜੇ ਤੁਸੀਂ ਕਿਰਾਇਆ ਵਗੈਰਾ ਦਿੱਤਾ ਜੀ?
ਹਾਂ ਹਾਂਜੀ, ਮੇਰੇ ਕੋਲ ਹੈਗੇ ਨੇ।
ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਮੈਂ ਕੀਤੀ, ਮੇਰੀ ਸੁਣਾਈ ਨਹੀਂ ਹੋਣ ਡਈ। ਮੈਂ ਹੁਣ
ਕੀ ਮੰਗ ਕੀ ਕਰਦੇ ਹੋ ਜੀ?
ਮੈਂ ਮੈਂ ਮੰਗ ਇਹ ਕਰਦੀ ਹਾਂ, ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਵਿਧਵਾ ਜਨਾਨੀ ਆ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾ, ਧੱਕੇ ਖਾ ਖਾ ਕੇ, ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਟ ਕੇ।
ਦਰਖਾਸਤਾਂ ਕਿੱਥੇ ਕਿੱਥੇ ਪਾਈਆਂ ਤੁਸੀਂ?
ਮੈਂ ਦਰਖਾਸਤਾਂ ਸਾਰਿਆਂ ਨੂੰ, ਕਮਿਸ਼ਨਰਾਂ ਨੂੰ ਪਾਈਆਂ ਵਾ, ਸੀਐਮ ਸਾਹਿਬ ਜੀ ਨੂੰ ਪਾਈਆਂ ਨੇ। ਮੈਨੂੰ ਪਤਾ ਸੀਐਮ ਸਾਹਿਬ ਜੀ ਗਰੀਬਾਂ ਦੀ ਮਦਦ ਕਰਦੇ ਨੇ। ਮੇਰੀ ਉਹਨਾਂ ਗਾੜੀ ਹੱਥ ਜੋੜ ਕੇ ਦਰਖਾਸਤ ਆ ਵੀ ਮੇਰੀ ਮਦਦ ਗਰੀਬਣੀ ਦੀ ਕੀਤੀ ਜਾਏ।
ਤੁਹਾਡੇ ਨਾਲ ਧੋਖਾ ਕੀਤਾ ਜੀ ਉਹਨਾਂ ਨੇ?
ਮੇਰੇ ਨਾਲ ਧੋਖੇਬਾਜ਼ੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ ਮੇਰਾ।
ਤੁਸੀਂ ਉਹਨਾਂ ਦੇ ਘਰ ਗਏ ਹੋ?
ਮੈਂ ਕੱਲ੍ਹ ਉਹਨਾਂ ਦੇ ਘਰ ਗਈ ਆ, ਮੈਨੂੰ ਉੱਨੀ ਤਰੀਕ ਤੇ ਪਤਾ ਲੱਗਦਾ ਵਾ। ਮੈਂ ਉਹਨਾਂ ਦੇ ਘਰ ਗਈ ਆ। ਮੈਂ ਘਰ ਜਾ ਕੇ ਗਲ 'ਚੋਂ ਚੁੰਨੀ ਲਾਹ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ, ਮੈਂ ਗਰੀਬਣੀ ਆ, ਮੈਂ ਵਿਧਵਾ ਜਨਾਨੀ ਆ, ਮੇਰਾ ਸਮਾਨ ਮੈਨੂੰ ਦਿੱਤਾ ਜਾਏ। ਉਹ ਗਾੜੀਆਂ ਮੇਰੇ ਨੂੰਹ ਸੱਸ ਮੇਰੇ ਗਲ ਪੈਂਦੀਆਂ ਨੇ, ਮੈਨੂੰ ਕਹਿੰਦੀਆਂ ਕਿਹੜੀ ਆ ਤੇਰਾ ਸਮਾਨ ਇੱਥੇ, ਤੇਰਾ ਕੋਈ ਸਮਾਨ ਨਹੀਂ, ਅਸੀਂ ਸਾਰਾ ਵੇਚ ਦਿੱਤਾ, ਤੈਨੂੰ ਛੇ ਮਹੀਨਿਆਂ ਬਾਅਦ ਚੇਤਾ ਆ ਗਿਆ। ਮੈਂ ਕਿਹਾ ਛੇ ਮਹੀਨੇ ਤੇ ਮੈਨੂੰ ਪਏ ਨਹੀਂ ਤੁਹਾਡੇ ਨਾਲ, ਤੇ ਮੇਰੇ ਪੰਜਵੇਂ ਮਹੀਨੇ ਦੀ ਤਿੰਨ ਤਰੀਕ ਤੇ ਮੇਰੀ ਗੱਲ ਹੋਈ ਆ। ਸਰ ਉਹ ਸਾਰਾ ਕੁਝ ਮੁੱਕਰਦੇ ਜਾਂਦੇ ਆ। ਮੈਨੂੰ ਇਨਸਾਫ ਚਾਹੀਦਾ, ਨਹੀਂ ਤੇ ਮੈਂ ਆਪਣੇ ਆਪ ਨੂੰ ਖਤਮ ਕਰਾਂਗੀ। ਮੇਰੇ ਥਾਣੇ ਦੇ ਵਿੱਚ ਮੁਲਾਜ਼ਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨ ਦੇ।
ਕਿਹੜੇ ਥਾਣੇ ਤੁਸੀਂ ਕੰਪਲੇਂਟਾਂ ਦਿੱਤੀਆਂ ਜੀ ਇੱਥੇ?
ਮੈਂ ਸਦਰ ਥਾਣੇ 'ਚ ਕੰਪਲੇਂਟ ਦਿੱਤੀ ਆ, ਮੇਰੀ ਕੋਈ ਸੁਣਾਈ ਨਹੀਂ ਹੋਈ।
ਤੇ ਹਜੇ ਤੱਕ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ?
ਉਲਟ ਮੈਨੂੰ ਰਾਮ ਮੁਨਸ਼ੀ ਆ, ਥਾਣੇਦਾਰ ਕੁਛ ਵੀ ਆ, ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ, ਮੇਰਾ ਕਿਹੜਾ ਤੇਰਾ ਸਮਾਨ ਆ, ਜੇ ਤੇਰੇ ਕੋਲ ਇੰਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ?
ਕੀ ਸਮਝਦੇ ਪਹੁੰਚ ਵਾਲੇ ਦੀ ਸੁਣਵਾਈ ਹੁੰਦੀ, ਜਿਹੜਾ ਮਾੜੇ ਬੰਦੇ ਦੀ ਸੁਣਵਾਈ ਨਹੀਂ ਹੁੰਦੀ।
ਮੇਰੀ ਮਾੜੀ ਦੀ ਰੰਡੀ ਜਨਾਨੀ ਦੀ ਮੇਰੀ ਸੁਣਾਈ ਨਹੀਂ ਹੋਣ ਡਈ। ਜੇ ਇਹਨਾਂ ਨੇ ਮੈਨੂੰ ਨਾ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨਾਲ, ਤੇ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗੀ। ਆਪ ਚਾਹੀਦਾ।
ਹਾਂਜੀ ਸਰ, ਇੱਕ ਕੰਪਲੇਂਟ ਆਈ ਸੀ ਕਿ ਜਨਾਨੀ ਦੀ ਮੇਰੇ ਘਰ ਦਾ ਤਾਲਾ ਤੋੜਿਆ ਤੇ ਸਮਾਨ ਸਮੂਨ, ਕੀ ਮਾਮਲਾ ਸਰ?
ਮਾਮਲਾ ਜੀ ਰੁਪਿੰਦਰਜੀਤ ਰੁਪਿੰਦਰ ਕੌਰ ਹੈ ਜਿਹੜੀ, ਇਹਨੇ ਕਿਰਾਏ ਤੇ ਮਕਾਨ ਲਿਆ ਸੀ ਤੇ ਮਕਾਨ ਲੈ ਕੇ ਤੇ ਲੋਕ ਲਾ ਕੇ ਤੇ ਆ ਬਠਿੰਡੇ ਚਲੀ ਗਈ ਸੀ। ਇਹ ਛੇ ਕੁ ਮਹੀਨੇ ਬਾਅਦ ਆਈ ਆ ਤੇ ਆਣ ਕੇ ਤੇ ਇਹਨੇ ਇੱਕ ਅਪ- ਅਹ ਮੈਨੂੰ ਦਰਖਾਸਤ ਦਿੱਤੀ ਸੀ, ਮੈਂ ਡਿਊਟੀ ਅਫਸਰ ਸੀ ਕੱਲ੍ਹ ਵੀਹ ਤਰੀਕ ਨੂੰ, ਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਹਾਂ, ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਤੇ ਅਲਮਾਰੀ ਤੇ ਕੂਲਰ ਸੀ। ਤੇ ਦੋਨਾਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ। ਦੋਨਾਂ ਧਿਰਾਂ ਦੀ ਅ, ਆਪਣਾ ਗੱਲਾਂ ਬਾਤਾਂ ਸੁਣੀਆਂ ਗਈਆਂ ਤੇ ਉਹਨਾਂ ਨੇ ਅ, ਤਿੰਨ ਦਿਨ ਦਾ ਰੁਪਿੰਦਰਜੀਤ ਕੌਰ ਨੇ ਫਿਰ ਗਾਂਹ ਅੱਗੇ ਟਾਈਮ ਲੈ ਲਿਆ ਵੀ ਮੈਨੂੰ ਸੋਚਣ ਦਾ ਟਾਈਮ ਦਿੱਤਾ ਜਾਵੇ।
ਸਰ, ਉਹ ਕਹਿੰਦੀ ਸੁਣਵਾਈ ਨਹੀਂ ਕਰਦੇ, ਪੁਲਿਸ ਵਾਲੇ ਸੁਣਵਾਈ ਨਹੀਂ ਮੇਰੀ ਕਰਦੇ।
ਨਹੀਂ ਜੀ, ਉਹਨਾਂ ਨੇ ਕੱਲ੍ਹ ਦਰਖਾਸਤ ਦਿੱਤੀ ਆ ਤੇ ਅੱਜ ਦੋਨਾਂ ਧਿਰਾਂ ਨੂੰ ਟਾਈਮ ਦੇ ਕੇ ਤੇ ਅਸੀਂ ਬੁਲਾ ਗਿਆ ਤੇ ਦੋਨਾਂ ਧਿਰਾਂ ਦੀ ਅ, ਆਪਣਾ ਗੱਲਬਾਤ ਸੁਣੀ ਗਈ ਤੇ ਮੋਹਤਬਾਰਾ ਵਿਅਕਤੀ ਵੀ ਹਾਜ਼ਰ ਹੋਏ ਸੀ ਤੇ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਜੀ।
ਸਰ ਉਹਨੇ ਵੱਲੋਂ ਸਰ, ਉਹਨੇ ਕਿਹਾ ਕਿ ਅਗਰ ਮੇਰਾ ਮਸਲਾ ਹੱਲ ਨਾ ਹੋਇਆ ਤਾਂ ਮੈਂ ਥਾਣੇ ਦੇ ਬਾਹਰ ਆਪਣੇ ਆਪ ਨੂੰ ਕੁਝ ਕਰ ਲੈਣਾ।
ਨਹੀਂ ਜੀ, ਮਸਲਾ ਨਾ ਹੱਲ ਹੋਣ ਵਾਲੀ ਕਿਹੜੀ ਗੱਲ ਆ? ਜੋ ਵੀ ਆਪਣਾ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ।
ਇੱਕ ਉਹਨਾਂ ਨੇ ਇਹ ਵੀ ਬਲੇਮ ਲਾਇਆ ਵੀ ਤਾਲਾ ਤੋੜਿਆ ਗਿਆ।
ਤਾਲਾ ਦੇਖੋ ਜੀ, ਉਹ ਛੇ ਮਹੀਨੇ ਹੋ ਚੱਲੇ ਸੀ ਕਮਰਾ ਕਿਰਾਏ ਤੇ ਲੈ ਕੇ ਤੇ ਅੰਦਰ ਆਪਣਾ ਸਮਾਨ ਰੱਖ ਕੇ ਤੇ ਚਲੇ ਗਈ ਸੀ ਕਿਤੇ ਤੇ ਆਉਂਦੇ ਨਹੀਂ ਸੀ, ਤੇ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਹੀ ਕੰਮ ਅ, ਹੋ ਸਕਦਾ ਤਾਲੇ ਨੂੰ ਤੋੜਿਆ ਹੋਵੇ।
ਪਰ ਉਹ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਦਰਖਾਸਤ ਦੇਣੀ ਬਣਦੀ ਸੀ ਨਾ।
ਚਲੋ ਦਰਖਾਸਤ ਨਹੀਂ ਦਿੱਤੀ ਤੇ ਚਲੋ ਉਹਨਾਂ ਨੂੰ ਉਹਨਾਂ ਨੂੰ ਪੁੱਛ ਗਿੱਛ ਅਸੀਂ ਕਰ ਰਹੇ ਹਾਂ ਵੀ ਤੁਸੀਂ ਕਿਉਂ ਤਾਲਾ ਤੋੜਿਆ ਵਾ। ਉਹਦੀ ਮਾਤਾ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਿਆ ਸੀ ਪਰਮਜੀਤ ਕੌਰ ਨੂੰ, ਉਹ ਕਹਿੰਦੀ ਵੀ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ, ਪਹਿਲਾਂ ਹੀ ਟੁੱਟਾ ਸੀ।
ਪਰ ਸਾਡੇ ਕੋਲ ਇੱਕ ਵੀਡੀਓ ਆਈ ਆ, ਵੀਡੀਓ ਦੇ ਵਿੱਚ ਜਦੋਂ ਉਹਦੇ ਬੇਟੇ ਨਾਲ ਗੱਲਬਾਤ ਹੋ ਰਹੀ ਆ ਤੇ ਬੇਟਾ ਕਹਿੰਦਾ ਵੀ ਆਪਣਾ ਦੋ ਹਜ਼ਾਰ ਰੁਪਇਆ ਸਾਨੂੰ ਦੇ ਦਿਓ, ਤੁਹਾਡਾ ਕਿਰਾਇਆ ਬਣਦਾ ਨਹੀਂ, ਆਪਣਾ ਸਮਾਨ ਲੈ ਜਾਓ।
ਚਲੋ ਜੋ ਵੀ ਉਹਨਾਂ ਦਾ ਲੈਣ ਦੇਣ ਕਿਰਾਇਆ ਤੇ ਲੈ- ਇੱਕ ਦੂਜੇ ਦਾ ਲੈਣ ਦੇਣ ਜੋ ਵੀ ਹੈਗਾ ਬਣਦਾ, ਉਹ ਦੇਣਾ ਬਣਦਾ ਜੀ।